ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਜਿਹੜੇ ਚੋਰਾਂ ਦੇ ਜਿਹੜੇ ਹੌਸਲੇ ਆ ਲਗਾਤਾਰ ਬੁਲੰਦ ਹੋ ਰਹੇ ਹੈਗੇ ਨੇ।
ਕੋਈ ਵੀ ਦੁਕਾਨਦਾਰ ਆ, ਚਾਹੇ ਕੋਈ ਛੋਟੇ ਪੱਧਰ ਦਾ, ਚਾਹੇ ਕੋਈ ਵੱਡੇ ਲੈਵਲ ਦਾ ਜੀ, ਸਾਰਿਆਂ ਨੂੰ ਇਹ ਚੀਜ਼ ਚੈੱਕ ਕਰਨੀ ਚਾਹੀਦੀ ਹੈ।
ਜੀ ਜੀ
ਜਦੋਂ ਵੀ ਕੋਈ ਤੁਹਾਨੂੰ ਆਨਲਾਈਨ ਪੇਮੈਂਟ ਕਰਦਾ, ਕੋਈ ਗੂਗਲ ਪੇ ਕਰਦਾ, ਕੋਈ ਪੇਟੀਐਮ ਕਰਦਾ, ਤੁਸੀਂ ਪਹਿਲਾਂ ਆਪਣਾ ਬੈਂਕ ਚੈੱਕ ਕਰੋ। ਕਿ ਅੱਜ ਕੱਲ੍ਹ ਕੀ ਹੁੰਦਾ ਵੀ ਲੋਕੀ ਤੁਹਾਨੂੰ ਪੇਮੈਂਟ ਕਰ ਦਿੰਦੇ ਆ, ਉਹਦਾ ਹੀ ਨਕਲੀ ਮੈਸੇਜ, ਬੈਂਕ ਦਾ ਹੀ ਨਕਲੀ ਮੈਸੇਜ ਬਣਾ ਕੇ ਤੁਹਾਡੇ ਹੀ ਨੰਬਰ ਦੇ ਉੱਤੇ ਸੈਂਡ ਕਰ ਦਿੰਦੇ ਆ, ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਪੇਮੈਂਟ ਤਾਂ ਮੇਰੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਊਗੀ, ਬਟ ਹੁੰਦੀ ਨਹੀਂ।
ਜੀ
ਦੋ ਬੰਦੇ ਆ ਕੇ ਸਾਨੂੰ ਗੱਲਾਂ ਦੇ ਵਿੱਚ ਲਾਉਂਦੇ ਆ। ਇੱਕ ਬੰਦਾ ਆ ਕੇ ਦੇਖੋ ਜੀ, ਬੜੇ ਸ਼ਾਤਰ ਦਿਮਾਗ ਨਾਲ ਆਪਣਾ QR code ਸਾਡੇ ਵਾਲੇ QR code ਦੇ ਉੱਤੇ ਚਿਪਕਾ ਜਾਂਦਾ। ਜੋ ਵੀ ਸਾਡੇ ਕਸਟਮਰ ਪੇਮੈਂਟ ਕਰ ਰਹੇ ਆ ਸਾਨੂੰ, ਉਹ ਸਾਡੇ ਅਕਾਊਂਟ ਤਾਂ ਆ ਨਹੀਂ ਰਹੀ, ਜਿਹਦਾ ਸਕੈਨਰ ਲੱਗਾ ਹੈ ਉਹਨੂੰ ਜਾ ਰਹੀ ਹੈ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ।
ਇਹ ਤਾਂ ਸਾਨੂੰ ਅਗਲੇ ਦਿਨ ਨੈਕਸਟ ਡੇ ਪਤਾ ਲੱਗਾ ਜਦੋਂ ਇੱਕ ਕਸਟਮਰ ਨੇ ਆ ਕੇ ਸਾਨੂੰ ਆਨਲਾਈਨ ਪੇਮੈਂਟ ਕਰਨ ਲੱਗੇ। ਹਰ ਬੰਦੇ ਦੀ ਜੀ ਮਿਹਨਤ ਦੀ ਕਮਾਈ ਹੈ, ਐਵੇਂ ਵੀ ਮਿਹਨਤ ਦੀ ਕਮਾਈ ਜਦੋਂ ਜਾਂਦੀ ਹੈ ਉਹਨੂੰ ਹੀ ਪਤਾ ਲੱਗਦਾ ਜਿਹਦੀ ਜਾਂਦੀ ਹੈ ਜੀ।
ਮੌਕੇ ਦੇ ਉੱਤੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਨਹੀਂ ਕੀਤੀ ਤੁਸੀਂ? ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਜਿਹੜੇ ਚੋਰਾਂ ਦੇ ਜਿਹੜੇ ਹੌਸਲੇ ਆ ਲਗਾਤਾਰ ਬੁਲੰਦ ਹੋ ਰਹੇ ਹੈਗੇ ਨੇ ਤੇ ਇਸ ਤਰ੍ਹਾਂ ਦਾ ਇੱਕ ਮਾਮਲਾ ਇੱਕ ਸਾਹਮਣੇ ਆਇਆ ਹੈਗਾ ਵਾ ਕਿ ਜਿਹੜੇ ਦੁਕਾਨ ਦੇ ਉੱਤੇ ਜਿਹੜਾ ਕਿਊਆਰ ਕੋਡ ਹੁੰਦਾ ਹੈਗਾ ਵਾ, ਉਹ ਦੁਕਾਨ ਦੇ ਉੱਤੇ ਪਿਆ ਹੁੰਦਾ ਵਾ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਚੋਰ ਹੁੰਦੇ ਨੇ ਉਸ ਦੁਕਾਨ ਦੇ ਕਿਊ ਕੋਡ ਦੇ ਉੱਤੇ ਆਪਣਾ ਸਟਿੱਕਰ ਲਗਾ ਦਿੰਦੇ ਹੈਗੇ ਨੇ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਆਪਣੇ ਜਿਹੜੇ ਦੁਕਾਨਦਾਰ ਹੈਗੇ ਨੇ, ਦੁਕਾਨਦਾਰ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਹੋਇਆ ਕਿੱਦਾਂ ਉਹਨਾਂ ਨਾਲ ਹੱਡ ਬੀਤੀ, ਉਹਨਾਂ ਨੂੰ ਪੁੱਛਦੇ ਕੀ ਹੋਇਆ ਬਣਿਆ ਕਿੱਦਾਂ ਉਹਨਾਂ ਨਾਲ। ਭਾਜੀ ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਤੁਹਾਡੇ ਨਾਲ, ਤੁਸੀਂ ਦੁਕਾਨਦਾਰ ਹੋ, ਤੁਹਾਡੇ ਨਾਲ ਇੱਕ ਐਡੀ ਵੱਡੀ ਹੈ ਇਹ ਗੱਲਬਾਤ ਹੋਈ ਹੈ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਤੇ ਕਿੰਨੀ ਕੁ ਠੱਗੀ ਹੋਈ ਤੁਹਾਡੀ?
ਭਾਜੀ ਚਲੋ ਠੱਗੀ ਤਾਂ ਕੋਈ ਬਹੁਤ ਵੱਡੀ ਨਹੀਂ ਹੋਈ, ਆਪਣੀ 500 ਰੁਪਏ ਦੀ ਠੱਗੀ ਹੋਈ ਆ, ਕੋਈ ਜ਼ਿਆਦਾ ਵੱਡੀ ਨਹੀਂ ਆ ਅਮਾਊਂਟ।
ਜੀ ਜੀ
ਬਟ ਅਸੀਂ ਇਹ ਇਸ ਵੀਡੀਓ ਰਾਹੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਦੁਕਾਨਦਾਰ ਆ, ਚਾਹੇ ਕੋਈ ਛੋਟੇ ਪੱਧਰ ਦਾ, ਚਾਹੇ ਕੋਈ ਵੱਡੇ ਲੈਵਲ ਦਾ ਜੀ, ਸਾਰਿਆਂ ਨੂੰ ਇਹ ਚੀਜ਼ ਚੈੱਕ ਕਰਨੀ ਚਾਹੀਦੀ ਹੈ।
ਜੀ ਜੀ
ਜਦੋਂ ਵੀ ਕੋਈ ਤੁਹਾਨੂੰ ਆਨਲਾਈਨ ਪੇਮੈਂਟ ਕਰਦਾ, ਕੋਈ ਗੂਗਲ ਪੇ ਕਰਦਾ, ਕੋਈ ਪੇਟੀਐਮ ਕਰਦਾ, ਤੁਸੀਂ ਪਹਿਲਾਂ ਆਪਣਾ ਬੈਂਕ ਚੈੱਕ ਕਰੋ।
ਹੂੰ
ਕਿਉਂਕਿ ਅੱਜ ਕੱਲ੍ਹ ਕੀ ਹੁੰਦਾ ਵੀ ਲੋਕੀ ਤੁਹਾਨੂੰ ਪੇਮੈਂਟ ਕਰ ਦਿੰਦੇ ਆ, ਉਹਦਾ ਹੀ ਨਕਲੀ ਮੈਸੇਜ, ਬੈਂਕ ਦਾ ਹੀ ਨਕਲੀ ਮੈਸੇਜ ਬਣਾ ਕੇ ਤੁਹਾਡੇ ਹੀ ਨੰਬਰ ਦੇ ਉੱਤੇ ਸੈਂਡ ਕਰ ਦਿੰਦੇ ਆ, ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਪੇਮੈਂਟ ਤਾਂ ਮੇਰੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਊਗੀ, ਬਟ ਹੁੰਦੀ ਨਹੀਂ।
ਹੂੰ ਜੀ ਜੀ
ਔਰ ਸਾਡੇ ਨਾਲ ਕੀ ਹੋਇਆ ਜੀ, ਸਾਡੇ ਤਾਂ ਜਿਵੇਂ ਸਾਡੀ ਦੁਕਾਨ ਦੇ ਉੱਤੇ ਦੋ ਤਿੰਨ ਬੰਦੇ ਆਉਂਦੇ ਆ, ਦੋ ਬੰਦੇ ਆ ਕੇ ਸਾਨੂੰ ਗੱਲਾਂ ਦੇ ਵਿੱਚ ਲਾਉਂਦੇ ਆ।
ਜੀ ਜੀ
ਇੱਕ ਬੰਦਾ ਆ ਕੇ ਦੇਖੋ ਜੀ, ਬੜੇ ਸ਼ਾਤਰ ਦਿਮਾਗ ਨਾਲ ਆਪਣਾ QR code ਸਾਡੇ ਵਾਲੇ QR code ਦੇ ਉੱਤੇ ਚਿਪਕਾ ਜਾਂਦਾ, ਕਿ ਜਿਸ ਨਾਲ ਜੋ ਵੀ ਸਾਡੇ ਕਸਟਮਰ ਪੇਮੈਂਟ ਕਰ ਰਹੇ ਆ ਸਾਨੂੰ, ਉਹ ਸਾਡੇ ਅਕਾਊਂਟ ਤਾਂ ਆ ਨਹੀਂ ਰਹੀ, ਜਿਹਦਾ ਸਕੈਨਰ ਲੱਗਾ ਹੈ ਉਹਨੂੰ ਜਾ ਰਹੀ ਹੈ ਜੀ।
ਅੱਛਾ। ਜੀ ਜੀ ਬਿਲਕੁਲ ਜੀ ਬਿਲਕੁਲ।
ਇਹ ਤਾਂ ਸਾਨੂੰ ਅਗਲੇ ਦਿਨ ਨੈਕਸਟ ਡੇ ਪਤਾ ਲੱਗਾ ਜਦੋਂ ਇੱਕ ਕਸਟਮਰ ਨੇ ਆ ਕੇ ਸਾਨੂੰ ਆਨਲਾਈਨ ਪੇਮੈਂਟ ਕਰਨ ਲੱਗੇ ਤੇ ਉਹਨਾਂ ਨੇ ਸਾਨੂੰ ਜਦੋਂ ਨਾਮ ਦਿਖਾਇਆ ਵੀ ਸਰ ਇਹੀ ਨਾਮ ਹੈ ਤੁਹਾਡਾ, ਪੇਮੈਂਟ ਕਰਦੀ ਅਸੀਂ।
ਹੂੰ ਹੂੰ
ਫਿਰ ਉਦੋਂ ਅਸੀਂ ਦੇਖਿਆ ਵੀ ਨਹੀਂ ਜੀ, ਇਹ ਤਾਂ ਨਾਮ ਸਾਡਾ ਹੈਗਾ ਹੀ ਨਹੀਂ ਹੈ, ਵੀ ਤੁਸੀਂ ਗਲਤ ਕਰ ਰਹੇ ਹੋ ਪੇਮੈਂਟ ਇਹ।
ਜੀ ਬਿਲਕੁਲ। ਹੂੰ
ਤੇ ਉਹਨੇ ਕਿਹਾ ਵੀ ਭਾਜੀ ਤੁਹਾਡੇ ਸਕੈਨਰ ਦੇ ਉੱਤੇ ਹੀ ਕੀਤਾ। ਜਦੋਂ ਅਸੀਂ ਸਕੈਨਰ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ, ਫਿਰ ਸਾਨੂੰ ਪਤਾ ਲੱਗਾ ਵੀ ਸਾਡੇ ਸਕੈਨਰ ਦੇ ਉੱਤੇ ਹੀ ਇੱਕ ਹੋਰ ਸਕੈਨਰ ਦੀ ਚਿੱਟ ਉਹ ਆਪਣੀ ਚਿਪਕਾ ਕੇ ਚਲੇ ਗਏ ਆ।
ਜੀ ਜੀ ਜੀ। ਤੇ ਤੁਸੀਂ ਮੌਕੇ ਦੇ ਉੱਤੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਨਹੀਂ ਕੀਤੀ ਤੁਸੀਂ?
ਨਹੀਂ ਜੀ, ਪੁਲਿਸ ਪ੍ਰਸ਼ਾਸਨ ਨਾਲ ਚਲੋ 500 ਰੁਪਏ ਦੀ ਗੱਲ ਸੀਗੀ, ਕਿਉਂ ਅਸੀਂ ਕਰਨਾ।
ਜੀ
ਇਸ ਕਰਕੇ ਅਸੀਂ ਮੀਡੀਆ ਰਾਹੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੋ ਚਲੋ ਅਸੀਂ ਤਾਂ ਹੋ ਗਏ ਸ਼ਿਕਾਰ, ਵੀ ਕੋਈ ਵੱਡੇ ਲੈਵਲ ਦੇ ਉੱਤੇ ਇਸ ਤਰ੍ਹਾਂ ਦਾ ਠੱਗਿਆ ਨਾ ਜਾਵੇ ਬੰਦਾ, ਜਿਹਦੇ ਨਾਲ ਕਿਸੇ ਨੂੰ ਕਈ ਹਰ ਬੰਦੇ ਦੀ ਜੀ ਮਿਹਨਤ ਦੀ ਕਮਾਈ ਹੈ।
ਹੂੰ ਹੂੰ ਜੀ ਬਿਲਕੁਲ।
ਐਵੇਂ ਫਿਰ ਮਿਹਨਤ ਦੀ ਕਮਾਈ ਜਦੋਂ ਜਾਂਦੀ ਹੈ, ਉਹਨੂੰ ਹੀ ਪਤਾ ਲੱਗਦਾ ਜਿਹਦੀ ਜਾਂਦੀ ਹੈ ਜੀ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਵੀ ਸਪੀਕਰ ਵਾਲੇ ਆਪਣੇ ਤੁਸੀਂ ਲਗਵਾਓ ਸਕੈਨਰ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਸਕੇ ਵੀ ਤੁਹਾਨੂੰ ਪੇਮੈਂਟ ਆਈ ਹੈ ਜਾਂ ਨਹੀਂ ਆਈ।
ਹੂੰ ਹੂੰ ਸੋ ਗੱਲਬਾਤ ਵੀ ਕੀਤੀ ਹੈ ਉਸ ਬਾਈ ਜੀ ਨਾਲ। ਬਾਈ ਜੀ ਦਾ ਇਹ ਕਹਿਣਾ ਹੈਗਾ ਵਾ ਕਿ ਜਿਹੜੇ your code ਹੈਗੇ ਨੇ ਆਹ ਵਾਲੇ, ਇਹ ਵਾਲੇ ਤੁਸੀਂ ਨਾ ਲਗਾਓ, ਇਹ ਜਿਹੜੇ ਸਪੀਕਰ ਵਾਲੇ ਹੁੰਦੇ ਨੇ ਉਹ ਲਗਾਓ ਤੁਸੀਂ, ਉਹਦੇ ਨਾਲ ਤੁਹਾਨੂੰ ਇਹ ਤਾਂ ਚਲੋ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਇੱਕ ਸਿਰਫ 500 ਰੁਪਈਆ ਸੀ, ਇਹ ਤਾਂ ਚਲੋ 500 ਦੇ ਨਾਲ ਸਾਡਾ ਬਚਾਅ ਹੋ ਗਿਆ, ਲੇਕਿਨ ਐਦਾਂ ਦੇ ਵੀ ਹੈ ਕੁਝ fraud ਹੁੰਦਾ ਵਾ ਕਿ ਕੋਈ 10,000 ਦਾ, 20,000 ਦਾ, 50,000 ਦਾ, ਲੱਖਾਂ ਦਾ fraud ਹੋ ਜਾਂਦਾ ਵਾ। ਪਰ ਇਹਨਾਂ ਦਾ ਇੱਕ ਇਹ ਕਹਿਣਾ ਵਾ ਕਿ ਤੁਸੀਂ ਜਿਹੜੇ ਤੁਸੀਂ your code ਲਗਾਉਂਦੇ ਕਰਦੇ ਹੋ, ਤੁਸੀਂ ਉਹ ਆਪਣੇ ਜਿਹੜੇ ਟਿਊਨ ਵਾਲੇ ਹੁੰਦੇ ਨੇ ਉਹ ਰੱਖਿਆ ਕਰੋ ਤੁਸੀਂ। ਪਰ ਇਸ ਵੀਡੀਓ ਨੂੰ ਤੁਹਾਨੂੰ ਇਹ ਸ਼ੇਅਰ ਕਰਦਾ ਤੁਹਾਨੂੰ ਫਾਇਦਾ ਹੋਣਾ ਤੁਹਾਨੂੰ ਕਿ ਜੇ ਤੁਸੀਂ ਇਸ ਵੀਡੀਓ ਦੱਬ ਕੇ ਸ਼ੇਅਰ, ਲਾਈਕ, ਕਮੈਂਟਸ ਕਰੋਗੇ ਤੇ ਜਿਹੜੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਹੜੇ ਆਉਣ ਵਾਲੇ ਜਿਹੜੇ ਦੁਕਾਨਦਾਰ ਹੈਗੇ ਆ, ਉਹ ਵੀ ਇਸ ਚੀਜ਼ ਨੂੰ ਦੇਖਣ। ਜਿਹੜਾ ਤੁਸੀਂ ਕਿਊਆਰ ਕੋਡ ਲਗਾਉਂਦੇ ਹੋ, ਤੁਸੀਂ ਆਪਣਾ ਇੱਕ ਰਿੰਗ ਟੋਨ ਨਾਲ ਰੱਖਿਓ ਤੇ ਇਹ ਵਾਲੇ ਜਿਹੜੇ ਇਹਨਾਂ ਨੇ ਬਾਈ ਜੀ ਨੇ ਦੱਸਿਆ ਕਿ ਇਹ ਵਾਲੇ ਲਗਾਉਣ ਦੀ ਕੋਈ ਲੋੜ ਨਹੀਂ ਹੈਗੀ ਹੈ। ਇਹ ਤਾਂ ਸਿਰਫ ਇੱਕ ਇਹਨਾਂ ਦਾ ਇਹ ਦੱਸਣਾ, ਇਹਨਾਂ ਦਾ ਇਹ ਵੀ ਕਹਿਣਾ ਵਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਕੀਤੀ, ਸਿਰਫ ਇੱਕ 500 ਰੁਪਏ ਦੀ ਗੱਲ ਹੈਗੀ ਸੀ। ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਨੇ ਇੱਕ ਸਾਡੇ ਇੱਕ ਮੀਡੀਆ ਦੇ ਤਰਫ ਇੱਕ ਇਹ ਗੁਹਾਰ ਲਾਈ ਹੈ ਕਿ ਇਹ ਜਿਹੜੇ ਆਮ ਜਨਤਾ ਹੈਗੀ, ਆਮ ਦੁਕਾਨਦਾਰ ਜਿਹੜੇ ਹੈਗੇ ਨੇ, ਉਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਇਹ ਦੁਕਾਨਦਾਰ ਸਮਝਣ ਕਿ ਜਿਹੜੇ ਕਿਊਆਰ ਕੋਡ ਹੈਗੇ ਨੇ ਸਿਰਫ ਰਿੰਗਟੋਨ ਵਾਲੇ ਲਗਾਉਣ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।